ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਇੱਕ ਬਿਮਾਰ ਔਰਤ ਪਈ ਹੋਈ ਸੀ ਅਤੇ ਉਸ ਦਾ ਪਤੀ ਲੋਕਾਂ ਦੇ ਕੋਲ ਜਾ ਜਾ ਕੇ ਮਦਦ ਦੀ ਗੁਹਾਰ ਲਗਾ ਰਿਹਾ ਸੀ ਕਿ ਕੋਈ ਉਹਨੂੰ ਪੈਸੇ ਦੇ ਦੇਵੇ ਤਾਂ ਜੋ ਉਹ ਆਪਣੀ ਘਰਵਾਲੀ ਦਾ ਇਲਾਜ ਕਰਵਾ ਸਕੇ। ਉਸਨੇ ਡਾਕਟਰ ਦੀ ਪਰਚੀ ਵੀ ਬਾਹਰ ਕੱਢ ਕੇ ਰੱਖੀ ਹੋਈ ਸੀ ਤਾਂ ਜੋ ਲੋਕ ਇਹ ਸਭ ਨੂੰ ਦੇਖ ਕੇ ਉਸ ਆਦਮੀ ਤੇ ਯਕੀਨ ਕਰਨ ਤੇ ਉਸ ਦੀ ਮਦਦ ਕਰਨ। ਪਰ ਇਸ ਸਭ ਦੇ ਬਾਵਜੂਦ ਵੀ ਕੋਈ ਵੀ ਉਹਨਾਂ ਦੀ ਮਦਦ ਲਈ ਅੱਗੇ ਨਹੀਂ ਆ ਰਿਹਾ ਸੀ। ਉਹ ਆਉਂਦੇ ਜਾਂਦੇ ਹਰ ਕਿਸੇ ਨੂੰ ਮਦਦ ਕਰਨ ਲਈ ਕਹਿ ਰਿਹਾ ਸੀ। ਉਦੋਂ ਹੀ ਇੱਕ ਔਰਤ ਉਹਦੇ ਕੋਲ ਦੀ ਲੰਘਦੀ ਹੈ, ਜਿਹੜੀ ਕਿ ਡਾਕਟਰ ਸੀ। ਜਿਵੇਂ ਹੀ ਉਹ ਉੱਥੇ ਆਉਂਦੀ ਹੈ ਤਾਂ ਉਸ ਦੀ ਨਜ਼ਰ ਡਾਕਟਰ ਦੀਆਂ ਪਰਚੀਆਂ ਤੇ ਪੈਂਦੀ ਹੈ। ਉਹ ਉਹਨਾਂ ਨੂੰ ਦੇਖ ਕੇ ਉੱਥੇ ਰੁਕ ਜਾਂਦੀ ਹੈ ਤੇ ਇੱਕਦਮ ਬੈਠ ਕੇ ਔਰਤ ਦੀ ਨਬਜ਼ ਚੈੱਕ ਕਰਨ ਲੱਗਦੀ ਹੈ। ਉਹ ਔਰਤ ਬੇਹੋਸ਼ ਪਈ ਸੀ, ਜਿਸ ਦਾ ਪਤੀ ਲੋਕਾਂ ਤੋਂ ਮਦਦ ਮੰਗ ਰਿਹਾ ਸੀ। ਉਹ ਡਾਕਟਰ ਦੇ ਮੂੰਹ ਨੂੰ ਚੰਗੀ ਤਰ੍ਹਾਂ ਦੇਖਣ ਲੱਗਦਾ ਹੈ। ਥੋੜ੍ਹੀ ਦੇਰ ਦੇਖਣ ਤੋਂ ਬਾਅਦ ਉਸ ਨੂੰ ਕੁਝ ਯਾਦ ਆਉਣ ਲੱਗਦਾ ਹੈ। ਉਹ ਕਹਿਣ ਲੱਗਦਾ ਹੈ, ਗੁਰਮੀਤ, ਇਹ ਤੂੰ ਹੈ? ਉਸ ਦੀ ਇਹ ਗੱਲ ਸੁਣ ਕੇ ਡਾਕਟਰ ਹੈਰਾਨ ਰਹਿ ਜਾਂਦੀ ਹੈ। ਉਹਦੇ ਵੱਲ ਦੇਖਦੀ ਹੋਈ ਕਹਿਣ ਲੱਗਦੀ ਹੈ ਕਿ ਹਾਂ, ਮੇਰਾ ਨਾਂ ਗੁਰਮੀਤ ਹੈ, ਪਰ ਤੁਸੀਂ ਕੌਣ ਹੋ ਤੇ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਇਹ ਗੱਲ ਸੁਣ ਕੇ ਉਹ ਆਦਮੀ ਉੱਚੀ ਉੱਚੀ ਰੋਣ ਲੱਗਦਾ ਹੈ। ਕੌਣ ਸੀ ਉਹ ਆਦਮੀ ਤੇ ਕਿਸ ਵਜ੍ਹਾ ਕਰਕੇ ਉਹ ਆਪਣੀ ਪਤਨੀ ਦਾ ਇਲਾਜ ਕਰਾਉਣ ਲਈ ਇੱਥੇ ਭੀਖ ਮੰਗ ਰਿਹਾ ਸੀ? ਕੀ ਉਹਦੇ ਕੋਲ ਕੋਈ ਕੰਮ ਨਹੀਂ ਸੀ ਜਾਂ ਕੋਈ ਹੋਰ ਗੱਲ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬੜਾ ਹੀ ਸੁਖੀ ਪਰਿਵਾਰ ਰਹਿ ਰਿਹਾ ਹੁੰਦਾ ਹੈ। ਪਰਿਵਾਰ ਵਿੱਚ ਦੋ ਭਰਾ ਤੇ ਉਹਨਾਂ ਦੀ ਇੱਕ ਭੈਣ ਹੈ, ਜੋ ਕਿ ਆਪਣੀ ਮਾਂ ਨਾਲ ਰਹਿੰਦੇ ਹੈ। ਸਭ ਤੋਂ ਵੱਡਾ ਭਰਾ, ਉਸ ਦਾ ਨਾਂ ਰਘਵੀਰ ਸਿੰਘ ਹੈ, ਛੋਟੇ ਦਾ ਨਾਂ ਸਵਰਨ ਸਿੰਘ ਅਤੇ ਭੈਣ ਦਾ ਨਾਂ ਗੁਰਮੀਤ ਕੌਰ ਹੈ। ਉਹਨਾਂ ਦੇ ਪਰਿਵਾਰ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਸੀ। ਦਿੱਕਤ ਤਾਂ ਸਿਰਫ ਇਹ ਸੀ ਕਿ ਰਘਵੀਰ ਦੀ ਉਮਰ ਹੁਣ ਕਾਫੀ ਹੋ ਗਈ ਸੀ, ਪਰ ਉਹਦੇ ਲਈ ਕੋਈ ਵੀ ਰਿਸ਼ਤਾ ਨਹੀਂ ਸੀ ਆ ਰਿਹਾ। ਇਸੇ ਗੱਲ ਕਰਕੇ ਉਹਨਾਂ ਦੀ ਮਾਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਹ ਸਭ ਗਲੀ ਗਵਾਂਢ ਤੇ ਰਿਸ਼ਤੇਦਾਰਾਂ ਨੂੰ ਰਘਵੀਰ ਲਈ ਰਿਸ਼ਤਾ ਕਰਵਾਉਣ ਲਈ ਕਹਿਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਜਿੰਨਾ ਚਿਰ ਰਘਵੀਰ ਦਾ ਵਿਆਹ ਨਹੀਂ ਹੁੰਦਾ, ਓਨਾ ਚਿਰ ਅਸੀਂ ਛੋਟੇ ਮੁੰਡੇ ਦਾ ਵੀ ਵਿਆਹ ਨਹੀਂ ਕਰਵਾ ਸਕਦੇ। ਅਸਲ ਵਿੱਚ ਉਹਨਾਂ ਦੇ ਕੋਲ ਆਪਣੀ ਕੋਈ ਜ਼ਮੀਨ ਜਾਇਦਾਦ ਜਾਂ ਪ੍ਰਾਪਰਟੀ ਨਹੀਂ ਸੀ, ਇਸੇ ਕਰਕੇ ਉਹਨਾਂ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ। ਜੋ ਵੀ ਕੋਈ ਰਿਸ਼ਤੇ ਲਈ ਆਉਂਦਾ, ਉਹ ਘਰ ਪਰਿਵਾਰ ਦੇਖ ਕੇ ਮਨਾ ਕਰ ਜਾਂਦਾ ਸੀ। ਰਘਵੀਰ ਨੇ ਆਪਣੀ ਮਾਂ ਨੂੰ ਕਈ ਵਾਰੀ ਕਿਹਾ ਸੀ ਕਿ ਮਾਂ, ਕੋਈ ਗੱਲ ਨਹੀਂ, ਮੇਰੀ ਤਾਂ ਹੁਣ ਉਮਰ ਨਿਕਲ ਗਈ, ਮੈਨੂੰ ਵਿਆਹ ਕਰਵਾਉਣ ਦੀ ਕੋਈ ਲੋੜ ਨਹੀਂ, ਤੁਸੀਂ ਛੋਟੇ ਲਈ ਹੀ ਕੋਈ ਕੁੜੀ ਲੱਭ ਕੇ ਉਹਦਾ ਵਿਆਹ ਕਰ ਦਿਓ। ਪਰ ਮਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੁੰਦਾ ਹੈ। ਉਹ ਚਾਹੁੰਦੀ ਸੀ ਕਿ ਉਸਦੇ ਵੱਡੇ ਪੁੱਤ ਦਾ ਵੀ ਵਿਆਹ ਹੋ ਜਾਵੇ। ਉਦੋਂ ਹੀ ਨੇੜਲੇ ਪਿੰਡੋਂ ਇੱਕ ਰਿਸ਼ਤੇ ਦੀ ਦੱਸ ਪੈਂਦੀ ਹੈ, ਜਿਸ ਵਿੱਚ ਕੁੜੀ ਦਾ ਨਾਮ ਸੀਮਾ ਸੀ। ਜਦੋਂ ਰਿਸ਼ਤਾ ਆਉਂਦਾ ਹੈ ਤਾਂ ਉਹ ਬਿਨਾਂ ਜਾਂਚ ਪੜਤਾਲ ਤੋਂ ਉਹ ਰਿਸ਼ਤੇ ਲਈ ਹਾਂ ਕਰ ਦਿੰਦੇ ਹੈ। ਜਲਦੀ ਜਲਦੀ ਵਿੱਚ ਰਘਵੀਰ ਅਤੇ ਸੀਮਾ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਉਹਨਾਂ ਕੋਲ ਭਾਵੇਂ ਕੋਈ ਜ਼ਮੀਨ ਨਹੀਂ ਸੀ, ਪਰ ਦੋਨੇ ਭਰਾ ਨੌਕਰੀ ਕਰਦੇ ਸਨ ਤੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਿਵੇਂ ਹੀ ਸੀਮਾ ਵਿਆਹ ਕਰਵਾ ਕੇ ਉਹਨਾਂ ਦੇ ਘਰੇ ਆਉਂਦੀ ਹੈ ਤਾਂ ਉਹਨਾਂ ਦੇ ਘਰ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ। ਸੀਮਾ ਦਾ ਸੁਭਾਅ ਬਿਲਕੁਲ ਵੀ ਚੰਗਾ ਨਹੀਂ ਸੀ।
ਥੋੜ੍ਹੇ ਹੀ ਦਿਨਾਂ ਬਾਅਦ ਸੀਮਾ ਆਪਣੀ ਸੱਸ ਅਤੇ ਨਨਾਣ ਦੋਨਾਂ ਨਾਲ ਹੀ ਲੜਾਈ ਕਰਨ ਲੱਗਦੀ ਹੈ। ਇੱਥੋਂ ਤੱਕ ਕਿ ਉਹ ਰਘਵੀਰ ਦੇ ਛੋਟੇ ਭਰਾ ਨੂੰ ਵੀ ਚੰਗਾ ਮਾੜਾ ਬੋਲਦੀ ਹੈ। ਇਹ ਗੱਲ ਰਘਵੀਰ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਉਹ ਸੀਮਾ ਨੂੰ ਧਮਕਾਉਣ ਲੱਗਦਾ ਹੈ। ਸੀਮਾ ਉਸ ਦੀ ਇੱਕ ਵੀ ਗੱਲ ਨਹੀਂ ਸੁਣਦੀ, ਉਲਟਾ ਉਹ ਉਹਦੇ ਨਾਲ ਹੀ ਲੜਾਈ ਕਰਨ ਲੱਗਦੀ ਹੈ। ਉਹਦੇ ਇਸੇ ਸੁਭਾਅ ਕਰਕੇ ਪਹਿਲਾਂ ਉਹਦਾ ਵਿਆਹ ਨਹੀਂ ਸੀ ਹੋ ਰਿਹਾ। ਰਘਵੀਰ ਦੇ ਘਰਦਿਆਂ ਨੇ ਸੀਮਾ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ ਕੀਤਾ, ਬਸ ਚੁੱਪ ਕਰਕੇ ਵਿਆਹ ਕਰ ਦਿੱਤਾ। ਇੱਕ ਦਿਨ ਜਦੋਂ ਉਹ ਘਰ ਵਿੱਚ ਲੜਾਈ ਕਰ ਰਹੀ ਹੁੰਦੀ ਹੈ ਤਾਂ ਰਘਵੀਰ ਉਹਦੇ ਉੱਤੇ ਹੱਥ ਚੁੱਕ ਦਿੰਦਾ ਹੈ। ਇਹ ਗੱਲ ਸੀਮਾ ਦੇ ਬਰਦਾਸ਼ਤ ਤੋਂ ਬਾਹਰ ਸੀ, ਇਸ ਕਰਕੇ ਉਹ ਰੁੱਸ ਕੇ ਆਪਣੇ ਪੇਕੇ ਜਾ ਕੇ ਬੈਠ ਜਾਂਦੀ ਹੈ। ਸੀਮਾ ਦੇ ਜਾਣ ਤੋਂ ਬਾਅਦ ਰਘਵੀਰ ਦੀ ਮਾਂ ਉਸ ਨੂੰ ਸਮਝਾਉਂਦੀ ਹੋਈ ਕਹਿੰਦੀ ਹੈ ਕਿ ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਹੁਣ ਜਾ ਕੇ ਉਸ ਨੂੰ ਮਨਾ ਕੇ ਵਾਪਸ ਲੈ ਆ। ਰਘਵੀਰ ਆਪਣੀ ਮਾਂ ਦੀ ਗੱਲ ਮੰਨ ਕੇ ਸੀਮਾ ਨੂੰ ਲੈਣ ਉਹਦੇ ਪੇਕੇ ਘਰ ਪਹੁੰਚ ਜਾਂਦਾ ਹੈ, ਪਰ ਸੀਮਾ ਉਸ ਦੇ ਨਾਲ ਚੱਲਣ ਤੋਂ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਉਹ ਕਹਿਣ ਲੱਗਦੀ ਹੈ ਕਿ ਜੇ ਆਪਣੇ ਪਰਿਵਾਰ ਨਾਲ ਰਹੇਗਾ ਤਾਂ ਮੈਂ ਇਸ ਨਾਲ ਨਹੀਂ ਰਹਿ ਸਕਦੀ। ਜੇ ਇਹ ਮੇਰੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹੈ ਤਾਂ ਇਸ ਨੂੰ ਆਪਣੇ ਘਰਦਿਆਂ ਤੋਂ ਅਲੱਗ ਰਹਿਣਾ ਪਵੇਗਾ। ਇਹ ਗੱਲ ਸੁਣ ਕੇ ਰਘਵੀਰ ਬਹੁਤ ਹੀ ਗੁੱਸੇ ਵਿੱਚ ਆ ਜਾਂਦਾ ਹੈ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ ਸੀ ਤੇ ਉਹਨਾਂ ਤੋਂ ਅਲੱਗ ਨਹੀਂ ਸੀ ਰਹਿ ਸਕਦਾ। ਸੀਮਾ ਦੇ ਘਰਦੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈ, ਪਰ ਸੀਮਾ ਨੇ ਤਾਂ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਜੇ ਤੁਸੀਂ ਮੇਰੇ ਨਾਲ ਜ਼ਬਰਦਸਤੀ ਕਰੋਗੇ, ਮੈਨੂੰ ਮੇਰੀ ਮਰਜ਼ੀ ਤੋਂ ਬਿਨਾਂ ਇਹਦੇ ਨਾਲ ਭੇਜੋਗੇ ਤਾਂ ਮੈਂ ਕੁਝ ਖਾ ਕੇ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਹੁਣ ਘਰ ਦੇ ਵੀ ਚੁੱਪ ਕਰ ਜਾਂਦੇ ਨੇ। ਰਘਵੀਰ ਉੱਥੋਂ ਵਾਪਸ ਆ ਜਾਂਦਾ ਹੈ। ਘਰ ਆ ਕੇ ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸਦਾ ਹੈ। ਰਘਵੀਰ ਦੀ ਮਾਂ ਇਹ ਸਭ ਕੁਝ ਸੁਣ ਕੇ ਬਹੁਤ ਦੁਖੀ ਹੁੰਦੀ ਹੈ। ਉਹ ਆਪਣੇ ਪੁੱਤ ਨੂੰ ਸਮਝਾਉਣ ਲੱਗਦੀ ਹੈ, ਕਹਿੰਦੀ ਹੈ ਕਿ ਜੇ ਅਜਿਹੀ ਗੱਲ ਹੈ ਤਾਂ ਤੂੰ ਅਲੱਗ ਹੋ ਜਾ, ਆਪਣੀ ਘਰਵਾਲੀ ਨਾਲ ਰਹਿ। ਮੈਂ ਤੇ ਤੇਰਾ ਛੋਟਾ ਭਰਾ ਜਿਵੇਂ ਤਿਵੇਂ ਕਰਕੇ ਆਪਣਾ ਗੁਜ਼ਾਰਾ ਕਰ ਲਵਾਂਗੇ। ਤੂੰ ਸਾਡਾ ਫਿਕਰ ਨਾ ਕਰ, ਬਸ ਆਪਣਾ ਘਰ ਵਸਾ ਲੈ। ਪਰ ਰਘਵੀਰ ਆਪਣੀ ਮਾਂ ਨੂੰ ਮਨਾ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਨਹੀਂ ਮਾਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦਾ। ਮਾਂ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਰਘਵੀਰ ਉਸ ਦੀ ਇੱਕ ਵੀ ਗੱਲ ਮੰਨਣ ਲਈ ਤਿਆਰ ਨਹੀਂ ਸੀ। ਇਸੇ ਗੱਲ ਦੇ ਦੁੱਖ ਕਾਰਨ ਰਘਵੀਰ ਦੀ ਮਾਂ ਹੁਣ ਗੁੰਮਸੁੰਮ ਰਹਿਣ ਲੱਗਦੀ ਹੈ। ਦਸ ਬਾਰਾਂ ਦਿਨ ਬੀਤ ਚੁੱਕੇ ਸਨ। ਦਸ ਬਾਰਾਂ ਦਿਨਾਂ ਬਾਅਦ ਅਚਾਨਕ ਇੱਕ ਦਿਨ ਰਘਵੀਰ ਦੀ ਮਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਉਹ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ? ਤਾਂ ਮਾਂ ਰੋਂਦੀ ਹੋਈ ਉਹਨੂੰ ਕਹਿੰਦੀ ਹੈ ਕਿ ਬੜੀ ਮੁਸ਼ਕਲ ਨਾਲ ਤਾਂ ਤੇਰਾ ਵਿਆਹ ਕਰਵਾਇਆ ਸੀ, ਪਰ ਹੁਣ ਤੇਰੀ ਜਿੱਦ ਦੇ ਕਾਰਨ ਤੇਰਾ ਘਰ ਟੁੱਟ ਰਿਹਾ ਹੈ, ਮੇਰੇ ਤੋਂ ਇਹ ਵੇਖਿਆ ਨਹੀਂ ਜਾਂਦਾ। ਇਹ ਸੁਣ ਕੇ ਰਘਵੀਰ ਕਹਿਣ ਲੱਗਦਾ ਹੈ ਕਿ ਮਾਂ, ਉਹਦੇ ਆਉਣ ਨਾਲ ਮੇਰਾ ਘਰ ਬਸੂਗਾ ਨਹੀਂ, ਮੇਰਾ ਪਰਿਵਾਰ ਟੁੱਟੂਗਾ ਤੇ ਮੈਂ ਇਹ ਬਿਲਕੁਲ ਨਹੀਂ ਚਾਹੁੰਦਾ। ਮੈਂ ਤੁਹਾਡੇ ਤੋਂ ਅਲੱਗ ਨਹੀਂ ਰਹਿ ਸਕਦਾ। ਇਹ ਸਭ ਕੁਝ ਸੁਣ ਕੇ ਰਘਵੀਰ ਦੀ ਮਾਂ ਕਹਿਣ ਲੱਗਦੀ ਹੈ ਕਿ ਪੁੱਤ, ਅਲੱਗ ਤਾਂ ਦੋ ਭਰਾਵਾਂ ਨੇ ਇੱਕ ਨਾ ਇੱਕ ਦਿਨ ਹੋਣਾ ਹੀ ਹੈ। ਜੇ ਹੁਣ ਤੇਰੇ ਅਲੱਗ ਹੋਣ ਨਾਲ ਤੇਰਾ ਘਰ ਬਸ ਸਕਦਾ ਹੈ ਤਾਂ ਇਹਦੇ ਵਿੱਚ ਗਲਤੀ ਕੀ ਹੈ? ਰਘਵੀਰ ਦੀ ਮਾਂ ਉਸ ਨੂੰ ਕਹਿੰਦੀ ਹੈ ਕਿ ਜੇ ਤੂੰ ਮੈਨੂੰ ਖੁਸ਼ ਦੇਖਣਾ ਚਾਹੁੰਦਾ ਹੈ ਤਾਂ ਤੈਨੂੰ ਮੇਰੀ ਸਹੁੰ, ਤੂੰ ਸੀਮਾ ਨੂੰ ਘਰ ਲੈ ਆ। ਤੂੰ ਤੇ ਸੀਮਾ ਇਸ ਘਰ ਵਿੱਚ ਰਹਿਣ ਲੱਗ ਜਿਓ। ਮੈਂ ਸਵਰਨ ਤੇ ਗੁਰਮੀਤ ਨੂੰ ਨਾਲ ਲੈ ਕੇ ਤੇਰੇ ਨਾਨਕੇ ਘਰ ਜੋ ਵਿਹਲਾ ਪਿਆ ਹੈ ਉੱਥੇ ਚਲੀ ਜਾਵਾਂਗੀ। ਅਸਲ ਵਿੱਚ ਇੱਥੇ ਘਰ ਦੀ ਵੀ ਤੰਗੀ ਸੀ। ਘਰ ਦੇ ਵਿੱਚ ਸਿਰਫ ਦੋ ਹੀ ਕਮਰੇ ਸਨ ਤੇ ਇੱਕ ਛੋਟੀ ਜਿਹੀ ਰਸੋਈ।
ਹੁਣ ਜਦੋਂ ਮਾਂ ਉਹਨੂੰ ਆਪਣੀ ਸਹੁੰ ਦਿੰਦੀ ਹੈ ਤਾਂ ਰਘਵੀਰ ਚੁੱਪ ਕਰ ਜਾਂਦਾ ਹੈ। ਉਹ ਆਪਣੀ ਮਾਂ ਦੀ ਗੱਲ ਮੰਨਣ ਲਈ ਤਿਆਰ ਹੋ ਜਾਂਦਾ ਹੈ। ਅਗਲੇ ਦਿਨ ਉਹਨਾਂ ਦੀ ਮਾਂ ਸਵਰਨ ਅਤੇ ਗੁਰਮੀਤ ਨੂੰ ਤਿਆਰ ਹੋਣ ਲਈ ਕਹਿੰਦੀ ਹੈ ਕਿ ਆਪਾਂ ਅੱਜ ਤੋਂ ਤੁਹਾਡੇ ਮਾਮੇ ਦੇ ਘਰ ਵਿੱਚ ਸ਼ਿਫਟ ਹੋਵਾਂਗੇ। ਮੈਂ ਨਹੀਂ ਚਾਹੁੰਦੀ ਕਿ ਆਪਣੇ ਕਰਕੇ ਤੁਹਾਡੇ ਭਰਾ ਦਾ ਘਰ ਟੁੱਟ ਜਾਵੇ। ਮਾਂ ਆਪਣੇ ਦੋਨੇ ਬੱਚਿਆਂ ਨੂੰ ਲੈ ਕੇ ਉੱਥੋਂ ਦਿੱਲੀ ਚਲੀ ਜਾਂਦੀ ਹੈ ਤੇ ਉੱਥੇ ਜਾ ਕੇ ਰਹਿਣ ਲੱਗਦੀ ਹੈ। ਰਘਵੀਰ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਮਾਂ ਬਿਲਕੁਲ ਵੀ ਰੁਕਣ ਲਈ ਤਿਆਰ ਨਹੀਂ। ਮਾਂ ਅਤੇ ਭੈਣ ਭਰਾ ਦੇ ਜਾਣ ਤੋਂ ਬਾਅਦ ਰਘਵੀਰ ਹੁਣ ਘਰ ਵਿੱਚ ਬਿਲਕੁਲ ਹੀ ਇਕੱਲਾ ਰਹਿ ਗਿਆ ਸੀ। ਉਹਨਾਂ ਦੇ ਜਾਣ ਤੋਂ ਬਾਅਦ ਉਹ ਆਪਣੇ ਸਹੁਰੇ ਘਰ ਜਾਂਦਾ ਤੇ ਆਪਣੀ ਘਰਵਾਲੀ ਨੂੰ ਜਾ ਕੇ ਸਭ ਕੁਝ ਦੱਸ ਦਿੰਦਾ ਹੈ ਕਿ ਮਾਂ ਤੇ ਭਰਾ ਹੁਣ ਮੇਰੇ ਤੋਂ ਅਲੱਗ ਹੋ ਗਏ ਨੇ। ਇਹ ਸੁਣ ਕੇ ਸੀਮਾ ਉਹਦੇ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਸੀਮਾ ਘਰ ਆ ਗਈ ਸੀ, ਪਰ ਮਾਂ ਤੇ ਭੈਣ ਭਰਾਵਾਂ ਦੀ ਕਮੀ ਕਰਕੇ ਰਘਵੀਰ ਨੂੰ ਹਮੇਸ਼ਾ ਇਹ ਘਰ ਖਾਣ ਨੂੰ ਆਉਂਦਾ। ਦਿਨ ਦਾ ਸਾਰਾ ਸਮਾਂ ਤਾਂ ਉਹ ਘਰ ਤੋਂ ਬਾਹਰ ਹੀ ਗੁਜ਼ਾਰ ਦਿੰਦਾ। ਸੀਮਾ ਨੂੰ ਇਸ ਗੱਲ ਨਾਲ ਬਿਲਕੁਲ ਵੀ ਫਰਕ ਨਹੀਂ ਸੀ ਪੈਂਦਾ। ਜਦੋਂ ਕਦੇ ਸੀਮਾ ਰਘਵੀਰ ਨੂੰ ਲੇਟ ਆਉਣ ਦਾ ਕਾਰਨ ਪੁੱਛਦੀ ਤਾਂ ਉਸ ਨੂੰ ਸਾਫ਼-ਸਾਫ਼ ਕਹਿ ਦਿੰਦਾ ਸੀ ਕਿ ਮੇਰਾ ਘਰ ਵਿੱਚ ਹੁਣ ਬਿਲਕੁਲ ਵੀ ਜੀਅ ਨਹੀਂ ਲੱਗਦਾ। ਪਹਿਲਾਂ ਇਹ ਘਰ ਭਰਿਆ-ਭਰਿਆ ਲੱਗਦਾ ਸੀ, ਪਰ ਹੁਣ ਮੈਨੂੰ ਸਵਰਨ, ਗੁਰਮੀਤ ਤੇ ਮਾਂ ਦੀ ਬਹੁਤ ਯਾਦ ਆਉਂਦੀ ਹੈ। ਇਹ ਸੁਣ ਕੇ ਸੀਮਾ ਉਹਨੂੰ ਮਿਹਣਾ ਮਾਰਦੀ ਹੋਈ ਕਹਿੰਦੀ ਕਿ ਤੁਸੀਂ ਤਾਂ ਸ਼ੁਕਰ ਕਰੋ ਮੈਂ ਤੁਹਾਡਾ ਕਿੰਨਾ ਚੰਗਾ ਕਰ ਦਿੱਤਾ। ਇੱਕ ਤਾਂ ਇਹ ਸਾਰਾ ਘਰ ਹੁਣ ਤੁਹਾਡੇ ਕੋਲ ਰਹਿ ਗਿਆ ਤੇ ਦੂਜਾ ਤੁਹਾਨੂੰ ਤੁਹਾਡੀ ਭੈਣ ਦੇ ਵਿਆਹ ਦਾ ਵੀ ਕੋਈ ਫਿਕਰ ਨਹੀਂ। ਸੀਮਾ ਜੋ ਕੁਝ ਵੀ ਕਹਿ ਰਹੀ ਸੀ, ਇਹ ਸੁਣ ਕੇ ਰਘਵੀਰ ਨੂੰ ਕਾਫੀ ਬੁਰਾ ਲੱਗਦਾ ਹੈ, ਪਰ ਉਹ ਘੁੱਟ-ਘੁੱਟ ਕੇ ਜੀ ਰਿਹਾ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਇਹਨਾਂ ਗੱਲਾਂ ਨੂੰ ਹੁਣ ਪੰਜ ਸਾਲ ਬੀਤ ਚੁੱਕੇ ਸਨ। ਪੰਜ ਸਾਲਾਂ ਤੱਕ ਵੀ ਸੀਮਾ ਦੇ ਘਰੇ ਕੋਈ ਬੱਚਾ ਨਹੀਂ ਹੋਇਆ। ਸੀਮਾ ਦੇ ਦਿਮਾਗ ਵਿੱਚ ਵੀ ਇਹ ਗੱਲਾਂ ਘੁੰਮਣ ਲੱਗ ਗਈਆਂ ਸਨ ਕਿ ਹੋ ਸਕਦਾ ਹੈ ਇਹ ਸਭ ਕੁਝ ਮੇਰੇ ਕੀਤੇ ਦਾ ਹੀ ਫਲ ਹੋਵੇ, ਕਿਉਂਕਿ ਮੈਂ ਇਸ ਘਰ ਨੂੰ ਤੋੜ ਦਿੱਤਾ ਸੀ। ਭਾਵੇਂ ਇਹ ਗੱਲ ਉਹਦੇ ਦਿਮਾਗ ਵਿੱਚ ਆ ਗਈ ਸੀ, ਪਰ ਰਘਵੀਰ ਦੇ ਕੋਲ ਕਦੇ ਵੀ ਉਹਨੇ ਇਹ ਗੱਲ ਨਹੀਂ ਕੀਤੀ। ਹੁਣ ਤਾਂ ਗਲੀ ਗੁਆਂਢ ਦੇ ਲੋਕ ਵੀ ਇਸ ਬਾਰੇ ਗੱਲਾਂ ਕਰਨ ਲੱਗ ਗਏ ਸਨ ਕਿ ਇਹਨਾਂ ਦੇ ਘਰ ਬੱਚਾ ਨਹੀਂ ਹੋ ਰਿਹਾ। ਜਦੋਂ ਕੋਈ ਸੀਮਾ ਨਾਲ ਇਹ ਗੱਲ ਕਰਦਾ ਤਾਂ ਉਸ ਨੂੰ ਬਹੁਤ ਹੀ ਬੁਰਾ ਲੱਗਦਾ। ਬੱਚਾ ਨਾ ਹੋਣ ਦੀ ਫਿਕਰ ਵਿੱਚ ਉਹ ਸਾਰਾ-ਸਾਰਾ ਦਿਨ ਪਰੇਸ਼ਾਨ ਰਹਿੰਦੀ। ਹੁਣ ਤਾਂ ਉਹ ਬਿਮਾਰ ਵੀ ਰਹਿਣ ਲੱਗ ਪਈ ਸੀ। ਰਘਵੀਰ ਉਸ ਨੂੰ ਕਈ ਵੱਡੇ-ਵੱਡੇ ਡਾਕਟਰਾਂ ਨੂੰ ਦਿਖਾਉਂਦਾ ਹੈ, ਉਹਦਾ ਚੈੱਕਅਪ ਕਰਵਾਉਂਦਾ ਹੈ, ਪਰ ਸੀਮਾ ਨੂੰ ਕਿਤੋਂ ਵੀ ਕੋਈ ਫਰਕ ਨਹੀਂ ਪੈ ਰਿਹਾ ਸੀ। ਉਸ ਦੀ ਹਾਲਤ ਦਿਨੋਂ-ਦਿਨ ਕਮਜ਼ੋਰ ਹੋ ਰਹੀ ਸੀ। ਟੈਸਟਾਂ ਵਿੱਚ ਵੀ ਕੋਈ ਖਾਸ ਬਿਮਾਰੀ ਨਹੀਂ ਸੀ ਆ ਰਹੀ ਜਿਸ ਦਾ ਇਲਾਜ ਹੋ ਸਕੇ। ਹੁਣ ਰਘਵੀਰ ਦੀ ਕਮਾਈ ਦਾ ਜ਼ਿਆਦਾ ਹਿੱਸਾ ਸੀਮਾ ਦੀਆਂ ਦਵਾਈਆਂ ਉੱਤੇ ਹੀ ਖਰਚ ਹੋ ਜਾਂਦਾ। ਇੱਕ ਦਿਨ ਰਘਵੀਰ ਜਦੋਂ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਸ ਸਮੇਂ ਸੀਮਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ। ਰਘਵੀਰ ਦੇ ਆਉਣ ਤੇ ਉਹ ਉਸ ਨੂੰ ਦੇਖ ਕੇ ਰੋਣ ਲੱਗਦੀ ਹੈ, ਹੱਥ ਜੋੜ ਕੇ ਮਾਫੀਆਂ ਮੰਗਣ ਲੱਗਦੀ ਹੈ। ਰਘਵੀਰ ਇਹ ਸਭ ਕੁਝ ਦੇਖ ਕੇ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ।
ਸੀਮਾ ਰਘਵੀਰ ਨੂੰ ਕਹਿੰਦੀ ਹੈ ਕਿ ਮੈਂ ਜੋ ਕੁਝ ਕੀਤਾ ਸੀ, ਰੱਬ ਨੇ ਮੈਨੂੰ ਉਹਦਾ ਫਲ ਦਿੱਤਾ ਹੈ। ਪਹਿਲਾਂ ਤਾਂ ਮੇਰੇ ਬੱਚਾ ਨਹੀਂ ਹੋਇਆ ਤੇ ਹੁਣ ਮੇਰਾ ਪੂਰਾ ਸਰੀਰ ਬਿਮਾਰੀਆਂ ਨੇ ਘੇਰ ਲਿਆ। ਮੈਂ ਦਿਨੋਂ ਦਿਨ ਕਮਜ਼ੋਰ ਤੇ ਹੋਰ ਬਿਮਾਰ ਹੋ ਰਹੀ ਹਾਂ। ਇਹ ਸਭ ਕੁਝ ਇਸੇ ਕਰਕੇ ਹੋ ਰਿਹਾ ਹੈ ਕਿਉਂਕਿ ਮੈਂ ਤੈਨੂੰ ਤੇਰੇ ਘਰਦਿਆਂ ਤੋਂ ਅਲੱਗ ਕਰ ਦਿੱਤਾ, ਉਹਨਾਂ ਨੂੰ ਬਹੁਤ ਦੁੱਖ ਦਿੱਤੇ ਹੈ। ਜੇ ਤੇਰੇ ਤੋਂ ਕੁਝ ਮੰਗਾਂ, ਕੀ ਤੁਸੀਂ ਮੇਰੀ ਉਹ ਗੱਲ ਪੂਰੀ ਕਰੋਗੇ? ਇਹ ਸੁਣ ਕੇ ਰਘਵੀਰ ਹੈਰਾਨ ਹੋ ਕੇ ਕਹਿੰਦਾ ਕਿ ਹਾਂ ਦੱਸ, ਤੈਨੂੰ ਕੀ ਚਾਹੀਦਾ ਹੈ? ਸੀਮਾ ਕਹਿੰਦੀ ਹੈ ਕਿ ਮੈਂ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦੀ ਹਾਂ। ਮੈਂ ਤੁਹਾਡੇ ਪਰਿਵਾਰ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ। ਤੁਸੀਂ ਮੈਨੂੰ ਉਹਨਾਂ ਦੇ ਕੋਲ ਲੈ ਚੱਲੋ। ਮੈਂ ਮਰਨ ਤੋਂ ਪਹਿਲਾਂ ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ। ਰਘਵੀਰ ਸੀਮਾ ਦੀ ਗੱਲ ਸੁਣ ਕੇ ਹੈਰਾਨ ਹੁੰਦਾ ਹੈ, ਪਰ ਉਹ ਅੰਦਰੋਂ ਅੰਦਰੀ ਖੁਸ਼ ਸੀ ਕਿਉਂਕਿ ਉਹਦਾ ਵੀ ਆਪਣੇ ਪਰਿਵਾਰ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਸੀ। ਉਹ ਸੀਮਾ ਨੂੰ ਕਹਿੰਦਾ ਕਿ ਆਪਾਂ ਕੱਲ੍ਹ ਨੂੰ ਹੀ ਉੱਥੇ ਚੱਲਾਂਗੇ। ਪਰ ਥੋੜ੍ਹੇ ਟਾਈਮ ਬਾਅਦ ਰਘਵੀਰ ਨੂੰ ਇਹ ਯਾਦ ਆਉਂਦਾ ਹੈ ਕਿ ਉਹਨਾਂ ਕੋਲ ਤਾਂ ਪੈਸੇ ਹੀ ਨਹੀਂ ਤੇ ਦੂਜੇ ਪਾਸੇ ਉਹਦੀ ਘਰਵਾਲੀ ਵੀ ਬਿਮਾਰ ਰਹਿੰਦੀ ਹੈ। ਜੇ ਰਸਤੇ ਵਿੱਚ ਉਹ ਬਿਮਾਰ ਹੋ ਗਈ, ਫਿਰ ਉਹ ਕਿਸ ਤਰ੍ਹਾਂ ਕਰੇਗਾ? ਇਹ ਸਭ ਕੁਝ ਸੋਚ ਕੇ ਉਹ ਪਰੇਸ਼ਾਨ ਹੋ ਜਾਂਦਾ ਹੈ। ਸੀਮਾ ਉਹਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਪੁੱਛਣ ਲੱਗਦੀ ਹੈ ਕਿ ਕੀ ਗੱਲ ਹੋ ਗਈ, ਤੁਸੀਂ ਇਸ ਤਰ੍ਹਾਂ ਰੁਕ ਕਿਉਂ ਗਏ? ਰਘਵੀਰ ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸਦਾ ਹੈ ਕਿ ਦਿੱਲੀ ਜਾਣ 'ਚ ਤਾਂ ਕਾਫੀ ਪੈਸੇ ਲੱਗਣਗੇ ਤੇ ਮੇਰੇ ਕੋਲ ਹੁਣ ਪੈਸੇ ਨਹੀਂ ਹਨ। ਇਹ ਸੁਣ ਕੇ ਸੀਮਾ ਚੁੱਪਚਾਪ ਉਦਾਸ ਬੈਠ ਜਾਂਦੀ ਹੈ। ਰਘਵੀਰ ਉਸਨੂੰ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ, ਆਪਾਂ ਜ਼ਰੂਰ ਉਹਨਾਂ ਦੇ ਕੋਲ ਚੱਲਾਂਗੇ। ਇਹਦੇ ਲਈ ਭਾਵੇਂ ਮੈਨੂੰ ਇਹ ਘਰ ਹੀ ਕਿਉਂ ਨਾ ਵੇਚਣਾ ਪਵੇ। ਸੀਮਾ ਨੇ ਪਹਿਲਾਂ ਆਪਣੀ ਸੱਸ ਨਾਲ ਲੜ ਕੇ ਉਹਨਾਂ ਤੋਂ ਇਹ ਘਰ ਲਿਆ ਸੀ, ਪਰ ਹੁਣ ਘਰ ਵੇਚਣ ਦੀ ਗੱਲ ਤੇ ਉਹ ਖੁਸ਼ ਹੋ ਜਾਂਦੀ ਹੈ ਕਿਉਂਕਿ ਉਹ ਰਘਵੀਰ ਦੇ ਪਰਿਵਾਰ ਨੂੰ ਮਿਲਣਾ ਚਾਹੁੰਦੀ ਸੀ। ਥੋੜ੍ਹੇ ਦਿਨਾਂ ਵਿੱਚ ਹੀ ਰਘਵੀਰ ਉਸ ਘਰ ਨੂੰ ਵੇਚ ਦਿੰਦਾ ਹੈ। ਘਰ ਨੂੰ ਵੇਚਣ ਤੋਂ ਬਾਅਦ ਉਹਨਾਂ ਕੋਲ ਕੁਝ ਪੈਸੇ ਆ ਜਾਂਦੇ ਨੇ। ਦੋਨੇ ਪਤੀ ਪਤਨੀ ਦਿੱਲੀ ਜਾਣ ਲਈ ਤਿਆਰ ਹੋ ਜਾਂਦੇ ਹਨ। ਦਿੱਲੀ ਤੱਕ ਦਾ ਉਹ ਸਫ਼ਰ ਤੈਅ ਕਰਕੇ ਉੱਥੇ ਪਹੁੰਚ ਜਾਂਦੇ ਹੈ, ਪਰ ਉੱਥੇ ਜਾ ਕੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀ ਕਿ ਉਹਨਾਂ ਦੇ ਮਾਂ ਤੇ ਭਰਾ ਭੈਣ ਕਿੱਥੇ ਰਹਿੰਦੇ ਹੈ। ਰਘਵੀਰ ਕਈ ਦਿਨ ਦਿੱਲੀ ਵਿੱਚ ਆਪਣੀ ਮਾਂ ਤੇ ਭੈਣ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿਉਂਕਿ ਦਿੱਲੀ ਕਾਫੀ ਵੱਡਾ ਸ਼ਹਿਰ ਹੈ। ਦਿੱਲੀ ਵਿੱਚ ਉਸਦੇ ਪਿੰਡ ਦੇ ਕੋਈ ਹੋਰ ਲੋਕ ਵੀ ਰਹਿੰਦੇ ਸਨ। ਰਘਵੀਰ ਉਹਨਾਂ ਕੋਲ ਜਾ ਕੇ ਵੀ ਪੁੱਛ ਪੜਤਾਲ ਕਰਦਾ ਹੈ। ਜਿਨ੍ਹਾਂ ਕੋਲ ਵੀ ਰਘਵੀਰ ਗਿਆ, ਉਹਨਾਂ ਵਿੱਚੋਂ ਕਿਸੇ ਨੂੰ ਵੀ ਸਵਰਨ ਅਤੇ ਉਹਦੀ ਮਾਂ ਬਾਰੇ ਕੁਝ ਵੀ ਨਹੀਂ ਸੀ ਪਤਾ। ਉਹਨਾਂ ਨੂੰ ਇੱਥੇ ਆਇਆਂ ਨੂੰ ਤਾਂ ਅੱਠ ਸਾਲ ਹੋ ਚੁੱਕੇ ਸਨ। ਇੰਨੇ ਲੰਮੇ ਸਮੇਂ ਵਿੱਚ ਬਹੁਤ ਕੁਝ ਬਦਲ ਜਾਂਦਾ ਹੈ। ਰਘਵੀਰ ਕਈ ਦਿਨਾਂ ਤੱਕ ਆਪਣੇ ਪਰਿਵਾਰ ਨੂੰ ਲੱਭਦਾ ਰਹਿੰਦਾ ਹੈ। ਉਹ ਆਪਣੀ ਘਰਵਾਲੀ ਨੂੰ ਵੀ ਦਵਾਈ ਦਵਾਉਂਦਾ ਹੈ। ਉਹ ਦੋਨੇ ਇੱਧਰ-ਉੱਧਰ ਦਿੱਲੀ ਵਿੱਚ ਘੁੰਮਦੇ ਰਹਿੰਦੇ ਨੇ। ਘੁੰਮਦਿਆਂ ਨੂੰ ਉਹਨਾਂ ਨੂੰ ਹੁਣ ਡੇਢ ਮਹੀਨਾ ਬੀਤ ਗਿਆ ਸੀ। ਡੇਢ ਮਹੀਨੇ ਵਿੱਚ ਉਹਨਾਂ ਕੋਲ ਪੈਸੇ ਵੀ ਖਤਮ ਹੋ ਜਾਂਦੇ ਹਨ। ਦੂਜੇ ਪਾਸੇ ਸੀਮਾ ਦੀ ਤਬੀਅਤ ਵੀ ਕਾਫੀ ਖਰਾਬ ਹੋ ਗਈ ਸੀ। ਇੱਕ ਦਿਨ ਸੀਮਾ ਰਘਵੀਰ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਮੇਰੇ ਜਾਣ ਤੋਂ ਬਾਅਦ ਜੇ ਕਦੇ ਆਪਣੇ ਪਰਿਵਾਰ ਵਾਲਿਆਂ ਨੂੰ ਮਿਲੇ ਤਾਂ ਉਹਨਾਂ ਤੋਂ ਮਾਫੀ ਜ਼ਰੂਰ ਮੰਗ ਲੈਣਾ। ਤੁਸੀਂ ਦੱਸਣਾ ਕਿ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਮੈਂ ਉਹਨਾਂ ਤੋਂ ਮਾਫੀ ਮੰਗਣਾ ਚਾਹੁੰਦੀ ਸੀ। ਇਹ ਸਭ ਕੁਝ ਦੱਸਦੇ ਹੋਏ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਡਿੱਗਣ ਲੱਗਦੇ ਨੇ।
ਇਹ ਸੁਣ ਕੇ ਰਘਵੀਰ ਵੀ ਰੋਣ ਲੱਗਦਾ ਹੈ। ਭਾਵੇਂ ਉਸ ਦੀ ਘਰਵਾਲੀ ਨੇ ਬਹੁਤ ਗਲਤ ਕੀਤਾ ਸੀ, ਪਰ ਹੁਣ ਉਸ ਨੂੰ ਆਪਣੀ ਗਲਤੀ ਦਾ ਪਛਤਾਵਾ ਸੀ। ਉਹ ਦੋਨੇ ਅਜੇ ਗੱਲਾਂ ਕਰ ਹੀ ਰਹੇ ਸਨ ਕਿ ਇੱਕਦਮ ਸੀਮਾ ਬੇਹੋਸ਼ ਹੋ ਜਾਂਦੀ ਹੈ। ਸੀਮਾ ਨੂੰ ਇਸ ਤਰ੍ਹਾਂ ਬੇਹੋਸ਼ ਦੇਖ ਕੇ ਰਘਵੀਰ ਉਸ ਨੂੰ ਚੱਕ ਕੇ ਸਿੱਧਾ ਹਸਪਤਾਲ ਲੈ ਜਾਂਦਾ ਹੈ। ਰਘਵੀਰ ਸੀਮਾ ਨੂੰ ਹਸਪਤਾਲ ਤਾਂ ਲੈ ਗਿਆ ਸੀ, ਪਰ ਉਹਦੇ ਕੋਲ ਇੱਕ ਵੀ ਰੁਪਈਆ ਨਹੀਂ ਸੀ। ਡਾਕਟਰ ਨੂੰ ਮਦਦ ਕਰਨ ਲਈ ਗੁਹਾਰ ਲਗਾਉਂਦਾ ਹੈ। ਸੀਮਾ ਅਤੇ ਰਘਵੀਰ ਦੀ ਹਾਲਤ ਦੇਖ ਕੇ ਡਾਕਟਰ ਨੂੰ ਉਸ ਤੇ ਤਰਸ ਆ ਜਾਂਦਾ ਹੈ। ਉਹ ਸੀਮਾ ਦਾ ਚੈੱਕਅਪ ਕਰਨ ਤੋਂ ਬਾਅਦ ਇੱਕ ਪਰਚੀ ਉੱਤੇ ਦਵਾਈ ਲਿਖ ਦਿੰਦਾ ਹੈ। ਜਦੋਂ ਡਾਕਟਰ ਦਵਾਈ ਲਿਖ ਦਿੰਦਾ ਹੈ ਤਾਂ ਰਘਵੀਰ ਸੀਮਾ ਨੂੰ ਇੱਕ ਕੋਨੇ ਵਿੱਚ ਪਾ ਕੇ ਸਿੱਧਾ ਮੈਡੀਕਲ ਤੇ ਜਾਂਦਾ ਹੈ। ਜਿਵੇਂ ਹੀ ਰਘਵੀਰ ਮੈਡੀਕਲ ਤੇ ਜਾਂਦਾ ਹੈ ਤਾਂ ਉਸ ਕੋਲ ਦਵਾਈਆਂ ਦਾ ਬਿੱਲ ਦੇਣ ਲਈ ਪੈਸੇ ਨਹੀਂ ਸੀ। ਪੈਸੇ ਨਾ ਹੋਣ ਕਰਕੇ ਮੈਡੀਕਲ ਸਟੋਰ ਵਾਲਾ ਉਸ ਨੂੰ ਦਵਾਈਆਂ ਦੇਣ ਤੋਂ ਇਨਕਾਰ ਕਰ ਦਿੰਦਾ ਹੈ। ਉਦਾਸ ਹੋ ਕੇ ਰਘਵੀਰ ਉੱਥੋਂ ਇੱਕ ਵਾਰ ਤਾਂ ਵਾਪਸ ਆ ਜਾਂਦਾ ਹੈ, ਪਰ ਉਸ ਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ ਕਿ ਹੁਣ ਉਸ ਨੂੰ ਕੀ ਕਰਨਾ ਚਾਹੀਦਾ ਹੈ। ਕਾਫੀ ਟਾਈਮ ਸੋਚਣ ਤੋਂ ਬਾਅਦ ਰਘਵੀਰ ਆਪਣੀ ਘਰਵਾਲੀ ਨੂੰ ਬਚਾਉਣ ਲਈ ਭੀਖ ਮੰਗਣ ਦਾ ਫੈਸਲਾ ਕਰਦਾ ਹੈ। ਇਹ ਫੈਸਲਾ ਕਰਨ ਤੋਂ ਬਾਅਦ ਉਹ ਸੀਮਾ ਨੂੰ ਆਪਣੇ ਨਾਲ ਲੈ ਕੇ ਨੇੜਲੇ ਰੇਲਵੇ ਸਟੇਸ਼ਨ ਤੇ ਚਲਾ ਜਾਂਦਾ ਹੈ, ਕਿਉਂਕਿ ਉਸ ਸਮੇਂ ਉੱਥੇ ਕਾਫੀ ਭੀੜ ਸੀ। ਉਹ ਸੀਮਾ ਨੂੰ ਇੱਕ ਪਾਸੇ ਪਾ ਦਿੰਦਾ ਹੈ ਤੇ ਆਉਂਦੇ ਜਾਂਦੇ ਲੋਕਾਂ ਤੋਂ ਹੱਥ ਜੋੜ ਕੇ ਮਦਦ ਦੀ ਗੁਹਾਰ ਲਗਾਉਂਦਾ ਹੈ। ਉਹ ਕਹਿੰਦਾ ਕਿ ਮੇਰੀ ਪਤਨੀ ਬਹੁਤ ਬਿਮਾਰ ਹੈ, ਤੁਸੀਂ ਮੇਰੀ ਮਦਦ ਕਰ ਦਿਓ। ਰਘਵੀਰ ਨੇ ਡਾਕਟਰ ਦੀ ਪਰਚੀ ਵੀ ਬਾਹਰ ਕੱਢ ਕੇ ਰੱਖ ਦਿੱਤੀ ਸੀ, ਪਰ ਦਿੱਲੀ ਵਿੱਚ ਹਰ ਕੋਈ ਆਪਣੇ ਆਪ ਵਿੱਚ ਹੀ ਵਿਅਸਤ ਸੀ। ਲੋਕ ਉਸ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਹੀ ਨਹੀਂ ਦਿੰਦੇ। ਜਦੋਂ ਰਘਵੀਰ ਉੱਥੇ ਬੈਠਿਆ ਆਉਣ ਜਾਣ ਵਾਲੇ ਲੋਕਾਂ ਤੋਂ ਮਦਦ ਮੰਗ ਰਿਹਾ ਸੀ, ਉਦੋਂ ਹੀ ਉੱਥੋਂ ਇੱਕ ਔਰਤ ਲੰਘਦੀ ਹੈ ਜੋ ਕਿ ਡਾਕਟਰ ਸੀ। ਜਿਵੇਂ ਹੀ ਉਹ ਉੱਥੋਂ ਦੀ ਲੰਘਦੀ ਹੈ ਤਾਂ ਪਰਚੀ ਦੇਖ ਕੇ ਪਹਿਚਾਣ ਲੈਂਦੀ ਹੈ ਕਿ ਇਹ ਆਦਮੀ ਸੱਚ ਬੋਲ ਰਿਹਾ ਹੈ। ਇਸ ਕਰਕੇ ਉਹ ਉੱਥੇ ਬੈਠ ਜਾਂਦੀ ਹੈ ਤੇ ਸੀਮਾ ਦੀ ਨਬਜ਼ ਫੜ ਕੇ ਚੈੱਕ ਕਰਨ ਲੱਗਦੀ ਹੈ। ਉਹ ਦੇਖ ਕੇ ਉਸਨੂੰ ਪਤਾ ਲੱਗ ਗਿਆ ਸੀ ਕਿ ਇਹ ਸੱਚਮੁੱਚ ਪਰੇਸ਼ਾਨ ਹੈ ਤੇ ਇਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਰਘਵੀਰ ਨੂੰ ਕਹਿੰਦੀ ਹੈ ਕਿ ਤੁਹਾਡੀ ਪਤਨੀ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਹੈ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਨਾਂ ਦਾ ਟਰੀਟਮੈਂਟ ਕਰਵਾ ਦੇਵਾਂਗੀ। ਪਰ ਰਘਵੀਰ ਜਿਵੇਂ ਹੀ ਉਸ ਡਾਕਟਰ ਵੱਲ ਦੇਖਦਾ ਹੈ ਤਾਂ ਦੇਖਦਾ ਹੀ ਰਹਿ ਜਾਂਦਾ ਹੈ। ਰਘਵੀਰ ਉਸ ਨੂੰ ਦੇਖ ਕੇ ਪਹਿਚਾਣ ਲੈਂਦਾ ਹੈ। ਉਹ ਉਹਨੂੰ ਕਹਿੰਦਾ ਹੈ, ਤੁਹਾਡਾ ਨਾਮ ਗੁਰਮੀਤ ਹੈ ਨਾ? ਇਹ ਸੁਣ ਕੇ ਉਹ ਡਾਕਟਰ ਕਹਿੰਦੀ ਹੈ ਕਿ ਹਾਂ, ਮੇਰਾ ਨਾਮ ਗੁਰਮੀਤ ਹੈ, ਪਰ ਤੁਸੀਂ ਕੌਣ ਹੋ? ਤੁਸੀਂ ਮੈਨੂੰ ਕਿਸ ਤਰ੍ਹਾਂ ਜਾਣਦੇ ਹੋ? ਇਹ ਸੁਣ ਕੇ ਰਘਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਕਹਿੰਦਾ ਹੈ, ਗੁਰਮੀਤ, ਤੂੰ ਮੈਨੂੰ ਪਹਿਚਾਣਿਆ ਨਹੀਂ? ਮੈਂ ਤੇਰਾ ਵੱਡਾ ਭਰਾ ਰਘਵੀਰ ਹਾਂ। ਮੈਂ ਚਾਹ ਕੇ ਵੀ ਤੈਨੂੰ ਆਪਣੇ ਨਾਲ ਨਾ ਰੱਖ ਸਕਿਆ। ਗੁਰਮੀਤ ਉਸ ਵੱਲ ਧਿਆਨ ਨਾਲ ਦੇਖਦੀ ਹੈ ਤੇ ਉਸ ਨੂੰ ਪਹਿਚਾਣ ਜਾਂਦੀ ਹੈ ਕਿ ਇਹ ਮੇਰਾ ਭਰਾ ਰਘਵੀਰ ਹੀ ਹੈ। ਨੂੰ ਦੇਖ ਕੇ ਗੁਰਮੀਤ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਹਨ। ਗੁਰਮੀਤ ਕਹਿਣ ਲੱਗਦੀ ਹੈ, ਵੀਰੇ, ਇਹ ਗੱਲਾਂ ਆਪਾਂ ਬਾਅਦ ਵਿੱਚ ਕਰ ਲਵਾਂਗੇ, ਪਹਿਲਾਂ ਇਹਨਾਂ ਨੂੰ ਇਲਾਜ ਦੀ ਸਖਤ ਜ਼ਰੂਰਤ ਹੈ, ਤੁਸੀਂ ਮੇਰੇ ਨਾਲ ਚੱਲੋ। ਇਹ ਕਹਿ ਕੇ ਗੁਰਮੀਤ ਉੱਥੇ ਰੇਲਵੇ ਸਟੇਸ਼ਨ ਤੋਂ ਹੀ ਇੱਕ ਆਟੋ ਲੈਂਦੀ ਹੈ। ਰਘਵੀਰ ਅਤੇ ਸੀਮਾ ਨੂੰ ਆਟੋ ਵਿੱਚ ਬਿਠਾ ਕੇ ਹਸਪਤਾਲ ਲੈ ਜਾਂਦੀ ਹੈ।
ਜਿੱਥੇ ਗੁਰਮੀਤ ਕੰਮ ਕਰਦੀ ਸੀ। ਉੱਥੇ ਜਾ ਕੇ ਉਹ ਸੀਮਾ ਦਾ ਇਲਾਜ ਸ਼ੁਰੂ ਕਰਦੀ ਹੈ। ਉਸ ਦਾ ਚੰਗੀ ਤਰ੍ਹਾਂ ਇਲਾਜ ਕੀਤਾ ਜਾਂਦਾ ਹੈ। ਥੋੜ੍ਹੇ ਟਾਈਮ ਵਿੱਚ ਹੀ ਸੀਮਾ ਨੂੰ ਹੋਸ਼ ਆ ਜਾਂਦਾ ਹੈ। ਜਦੋਂ ਸੀਮਾ ਨੂੰ ਹੋਸ਼ ਆਉਂਦਾ ਹੈ ਤਾਂ ਗੁਰਮੀਤ ਆ ਕੇ ਰਘਵੀਰ ਨੂੰ ਦੱਸਦੀ ਹੈ ਕਿ ਤੁਹਾਡੀ ਘਰਵਾਲੀ ਹੁਣ ਖਤਰੇ ਚੋਂ ਬਾਹਰ ਹੈ, ਤੁਸੀਂ ਚਾਹੋ ਤਾਂ ਉਸਨੂੰ ਮਿਲ ਸਕਦੇ ਹੋ। ਉਹ ਉੱਥੋਂ ਜਾਣ ਹੀ ਵਾਲੀ ਹੁੰਦੀ ਹੈ, ਪਰ ਰਘਵੀਰ ਉਸਨੂੰ ਰੋਕ ਲੈਂਦਾ ਹੈ। ਉਹ ਕਹਿੰਦਾ ਹੈ ਕਿ ਭੈਣੇ, ਤੈਨੂੰ ਵੀ ਉਸਨੂੰ ਮਿਲਣਾ ਪਵੇਗਾ, ਕਿਉਂਕਿ ਉਹ ਤੁਹਾਨੂੰ ਸਭ ਨੂੰ ਮਿਲ ਕੇ ਤੁਹਾਡੇ ਤੋਂ ਮਾਫੀ ਮੰਗਣਾ ਚਾਹੁੰਦੀ ਸੀ। ਅਸੀਂ ਉੱਥੋਂ ਪਿੰਡੋਂ ਚੱਲ ਕੇ ਤੁਹਾਨੂੰ ਲੱਭਣ ਲਈ ਹੀ ਇੱਥੇ ਆਏ ਹਾਂ। ਤੂੰ ਵੀ ਮੇਰੇ ਨਾਲ ਚੱਲ ਤੇ ਸੀਮਾ ਨੂੰ ਮਿਲ ਲੈ। ਗੁਰਮੀਤ ਨੂੰ ਪਹਿਲਾਂ ਤਾਂ ਇਸ ਗੱਲ ਤੇ ਯਕੀਨ ਨਹੀਂ ਆਉਂਦਾ, ਪਰ ਫਿਰ ਉਹ ਸੋਚਦੀ ਹੈ ਕਿ ਉਸਦਾ ਭਰਾ ਉਹਨੂੰ ਝੂਠ ਕਿਉਂ ਕਹੇਗਾ। ਇਹੀ ਸੋਚ ਕੇ ਰਘਵੀਰ ਦੇ ਨਾਲ ਸੀਮਾ ਨੂੰ ਮਿਲਣ ਲਈ ਚਲੀ ਜਾਂਦੀ ਹੈ। ਜਦੋਂ ਰਘਵੀਰ ਅਤੇ ਗੁਰਮੀਤ ਸੀਮਾ ਨੂੰ ਮਿਲਣ ਲਈ ਜਾਂਦੇ ਨੇ ਤਾਂ ਰਘਵੀਰ ਉਸਨੂੰ ਦੱਸਦਾ ਕਿ ਮੇਰੀ ਭੈਣ ਗੁਰਮੀਤ ਹੈ, ਇਸੇ ਨੇ ਹੀ ਤੈਨੂੰ ਬਚਾਇਆ ਹੈ। ਇਹ ਸੁਣ ਕੇ ਸੀਮਾ ਰੋ ਰੋ ਕੇ ਗੁਰਮੀਤ ਕੋਲੋਂ ਮਾਫੀ ਮੰਗਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਗੁਰਮੀਤ ਭੈਣੇ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ। ਇਸੇ ਗਲਤੀ ਦੀ ਸਜ਼ਾ ਮੈਨੂੰ ਮਿਲ ਰਹੀ ਹੈ, ਮੇਰਾ ਇਹ ਹਾਲ ਹੋ ਗਿਆ। ਪਰ ਮੈਂ ਮਾਂ ਨੂੰ ਵੀ ਮਿਲਣਾ ਚਾਹੁੰਦੀ ਹਾਂ ਤੇ ਤੁਹਾਡੇ ਛੋਟੇ ਭਰਾ ਸਵਰਨ ਨੂੰ ਵੀ, ਉਹਨਾਂ ਤੋਂ ਮੈਂ ਮਾਫੀ ਮੰਗਣੀ ਹੈ। ਇਹ ਸਭ ਕੁਝ ਦੇਖ ਕੇ ਗੁਰਮੀਤ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਸੀਮਾ ਨੂੰ ਕਹਿੰਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਮਾਂ ਤੇ ਵੀਰੇ ਨੂੰ ਫੋਨ ਕਰਦੀ ਹਾਂ, ਉਹ ਤੁਹਾਨੂੰ ਇੱਥੇ ਆ ਕੇ ਮਿਲ ਜਾਣਗੇ। ਕਮਰੇ ਵਿੱਚੋਂ ਬਾਹਰ ਨਿਕਲ ਕੇ ਗੁਰਮੀਤ ਆਪਣੀ ਮਾਂ ਨੂੰ ਫੋਨ ਕਰਕੇ ਸਾਰਾ ਕੁਝ ਦੱਸ ਦਿੰਦੀ ਹੈ। ਥੋੜ੍ਹੇ ਟਾਈਮ ਬਾਅਦ ਹੀ ਗੁਰਮੀਤ ਦੀ ਮਾਂ, ਉਹਦਾ ਭਰਾ ਸਵਰਨ ਹਸਪਤਾਲ ਵਿੱਚ ਪਹੁੰਚ ਜਾਂਦੇ ਨੇ। ਹੁਣ ਤੱਕ ਸਵਰਨ ਦਾ ਵੀ ਵਿਆਹ ਹੋ ਚੁੱਕਿਆ ਸੀ ਤੇ ਉਸਦੇ ਵੀ ਬੱਚੇ ਸਨ। ਜਦੋਂ ਉਹ ਸੀਮਾ ਨੂੰ ਮਿਲਣ ਲਈ ਆਉਂਦੇ ਹੈ ਤਾਂ ਉਹ ਸਭ ਤੋਂ ਰੋ ਰੋ ਕੇ ਮਾਫੀ ਮੰਗਦੀ ਹੈ। ਰਘਵੀਰ ਨੂੰ ਮਿਲ ਕੇ ਉਸਦੀ ਮਾਂ ਬਹੁਤ ਖੁਸ਼ ਹੁੰਦੀ ਹੈ। ਰਘਵੀਰ ਦੀ ਮਾਂ ਸੀਮਾ ਨੂੰ ਮਾਫ ਕਰ ਦਿੰਦੀ ਹੈ। ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਹੈ। ਗੁਰਮੀਤ ਆਪਣੀ ਭਰਜਾਈ ਦਾ ਚੰਗੀ ਤਰ੍ਹਾਂ ਇਲਾਜ ਕਰਦੀ ਹੈ। ਥੋੜ੍ਹੇ ਦਿਨਾਂ ਬਾਅਦ ਹੀ ਸੀਮਾ ਬਿਲਕੁਲ ਠੀਕ ਹੋ ਜਾਂਦੀ ਹੈ, ਕਿਉਂਕਿ ਉਸਦੇ ਦਿਮਾਗ ਤੋਂ ਇੱਕ ਬੋਝ ਉਤਰ ਗਿਆ ਸੀ। ਉਸ ਦਿਨ ਤੋਂ ਬਾਅਦ ਸਾਰਾ ਪਰਿਵਾਰ ਇਕੱਠਾ ਹੀ ਦਿੱਲੀ ਵਿੱਚ ਰਹਿਣ ਲੱਗਦਾ ਹੈ। ਉਹ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਦੇ ਨੇ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।